ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਗਾਇਕ ਅਨਮੋਲ ਵਿਰਕ ਨੇ ਭੱਦੀ ਸ਼ਬਦਾਵਲੀ ਵਰਤੀ ਹੈ, ਉਹਦੇ ਵਾਸਤੇ ਨਾ ਤਾਂ ਕੋਈ ਮਾਫੀ ਆ। ਜੋ ਕੋਈ ਕਹਿੰਦਾ ਜੀ ਉਹ ਆਪਣੇ ਸ਼ਬਦ ਵਾਪਸ ਲੈ ਲਵੇ ਜਾਂ ਮਾਫੀ ਮੰਗ ਲਵੇ, ਉਹਦੇ ਵਾਸਤੇ ਕੋਈ ਇੱਦਾਂ ਦਾ ਹੈ ਨਹੀਂ ਸਿਸਟਮ ਕਿ ਪਹਿਲਾਂ ਸਮਾਜ ਨੂੰ ਭੰਡੋ, ਉਹਦੋਂ ਬਾਅਦ 'ਚ ਮਾਫੀ ਮੰਗ ਲਓ, ਹੈ ਨਾ। ਤੋ ਅਸੀਂ ਚਾਹੁੰਦੇ ਹਾਂ ਕਿ ਇਹ 'ਤੇ SC/ST act ਦਾ ਪਰਚਾ ਦਰਜ ਹੋਵੇ ਔਰ ਇਹ 'ਤੇ ਬਣਦੀ ਕਾਰਵਾਈ ਕਰੇ ਸਰਕਾਰ। ਅਗਰ ਨਹੀਂ ਕਰਦੀ ਤੇ ਧਰਨੇ ਪ੍ਰਦਰਸ਼ਨ ਲਾਵਾਂਗੇ, ਚਾਹੇ ਚਲੋ ਸਾਡੇ ਸਮਾਜ ਦੀ ਆ, ਪਰ ਇਹਨੂੰ ਇਹ ਚਾਹੀਦਾ ਸੀਗਾ। ਇਹਦੀ ਸੋਚ ਦੇਖੋ ਕਿੰਨੀ ਘਟੀਆ ਹੈ। ਇੱਕ ਤਾਂ ਤੁਸੀਂ ਸਮਾਜ ਦੇ ਗਾਣੇ ਗਾਉਂਦੇ ਹੋ, ਸਟੇਜਾਂ 'ਤੇ ਜਾਂਦੇ ਹੋ, ਔਰ ਫਿਰ ਦੇਖੋ ਤੁਹਾਡੀ ਵਰਡਿੰਗ ਕੀ ਆ, ਸ਼ਰਮ ਚਾਹੀਦੀ ਆ। ਔਰ ਮੈਂ ਚਾਹੁੰਦਾ ਹਾਂ ਕਿ ਇਹ ਬੈਨ ਹੋਣੀ ਚਾਹੀਦੀ ਆ। ਇਹਨੂੰ ਕੋਈ ਵੀ ਸਮਾਜ ਦਾ ਬੰਦਾ ਕਿਸੇ ਵੀ ਧਾਰਮਿਕ ਪ੍ਰੋਗਰਾਮ 'ਤੇ ਨਾ ਸੱਦਿਆ ਜਾਵੇ ਇਹਨੂੰ। ਜਦੋਂ ਘਰ ਬੈਠੇਗੀ ਇਹਨੂੰ ਫਿਰ ਅਕਲ ਫੇਰ ਆਉਣੀ ਹੈ। ਹੋ ਸਕਦਾ ਕਿ ਇੱਕ ਨੇਮ ਫੇਮ ਦੇ ਕਰਕੇ ਇਹਨੇ ਡਰਾਮੇਬਾਜ਼ੀ ਕੀਤੀ ਹੋਵੇ। ਇਸ ਚੀਜ਼ ਦੀ ਮਾਫੀ ਨਹੀਂ ਹੈਗੀ, ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ।